ਮੈਂ ਤਾਂ ਦਵਾਈ ਨੂੰ ਜਾਂਦੀ ਆ ਮੋਟਰ, ਹੁਣੇ ਮੋਟਰ ਦੁਕਾਨ ਤੇ ਛੱਡ ਕੇ ਮੋਟਰ ਠੀਕ ਕਰਾਉਣ ਆਈ।
ਅੱਛਾ।
ਮੈਂ ਤਾਂ ਥੱਲੇ ਕੱਢੀ ਆ, ਮੈਨੂੰ ਤਾਂ ਸ਼ੇਪੁਰ ਦੀ ਗੱਡੀ ਮਾਰੀ ਆ ਕੇ ਬੇਟਾ।
ਅੱਛਾ, ਗੱਡੀ ਮਾਰੀ ਹੈ। ਜਿਹੜਾ ਤਿੰਨ ਬਾਈਕਾਂ ਦਾ ਜਿਹੜਾ ਨੁਕਸਾਨ ਹੋਇਆ ਹੈ ਤੇ ਇੱਕ ਤੇਜ਼ ਰਫ਼ਤਾਰ ਬੇਕਾਬੂ ਗੱਡੀ ਹੈ ਜਿਹੜੀ ਉਹ ਇੱਕ ਦੁਕਾਨ ਦੇ ਵਿੱਚ ਤਿੰਨ ਮੋਟਰਸਾਈਕਲਾਂ ਨੂੰ ਰੋਂਦੇ ਹੋਏ ਇੱਕ ਮਹਿਲਾ ਤੇ ਇੱਕ ਬੱਚੀ ਨੂੰ ਰੋਂਦੇ ਹੋਏ ਜਿਹੜਾ ਉਹ ਜਾਂਦੀ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ ਮੌਕੇ ਤੇ।
ਦੇਖੋ, ਉਹ ਦੁਕਾਨ ਕੁਰਸੀਆਂ ਟੁੱਟੀਆਂ ਪਈਆਂ, ਫਰਿੱਜ
ਤੇ ਕੁਰਸੀਆਂ ਟੁੱਟੀਆਂ ਪਈਆਂ, ਫਰਿੱਜ ਕਾਫੀ ਜ਼ਿਆਦਾ ਜਿਹੜੇ ਬੁਰੇ ਹਾਲਾਤ ਹੈ। ਕਾਊਂਟਰ ਜਿਹੜਾ ਹੈ ਉਹ ਡਾਇਰੀ ਦਾ ਟੁੱਟਿਆ ਹੋਇਆ ਹੈ।
ਡਰਮੀਆਂ ਤੋੜਤੀਆਂ ਸਾਰੀਆਂ, ਦੁੱਧ ਡੋਲ ਮੋਟਰਸਾਈਕਲ ਦਿੱਤਾ ਸਾਰਾ ਖਾਨੇ ਨੇ।
ਉਹ ਡਰਮੀਆਂ ਟੁੱਟ ਗਈਆਂ।
ਤੇ ਡੈਰੀ ਦੇ ਬੋਰਡ ਜਿਹੜੇ ਆ ਉਹ ਸਾਰੇ ਹਾਲਤ ਜਿਹੜੀ ਆ ਉਹ ਤੁਸੀਂ ਮੌਕੇ ਤੇ ਦੇਖ ਸਕਦੇ ਹੋ। ਇੱਕ ਮਹਿਲਾ ਜਿਹੜੀ ਆ ਉਹ ਘਾਇਲ ਹੋ ਚੁੱਕੀ ਹੈ।
ਸੁਨੀਲ।
ਕੀ ਮਾਤਾ, ਕੀ ਨਾਮ ਕੀ ਹੈ ਤੁਹਾਡਾ?
ਕਹਿੰਦਾ
ਕੀ ਗੱਲ ਕੀ ਹੋਈ ਹੈ?
ਮੈਂ ਤਾਂ ਦਵਾਈ ਨੂੰ ਜਾਂਦੀ ਆ ਮੋਟਰ, ਹੁਣੇ ਮੋਟਰ ਦੁਕਾਨ ਤੇ ਛੱਡ ਕੇ ਮੋਟਰ ਠੀਕ ਕਰਾਉਣ ਆਈ।
ਅੱਛਾ।
ਮੈਂ ਤਾਂ ਥੱਲੇ ਕੱਢੀ ਆ, ਮੈਨੂੰ ਤਾਂ ਸ਼ੇਪੁਰ ਦੀ ਗੱਡੀ ਮਾਰੀ ਆ ਕੇ ਬੇਟਾ।
ਅੱਛਾ, ਗੱਡੀ ਮਾਰੀ ਹੈ।
ਗੱਡੀ ਮਾਰੀ ਆ ਕੇ।
ਜਵਾਕ ਦੀ ਵਜੇ ਚਾਚਾ ਹੁਣ ਅੰਦਰ ਗਏ ਆ ਜਵਾਕ ਨੂੰ ਲੈ ਕੇ।
ਅੱਛਾ, ਕੀ ਭਾਜੀ ਤੁਸੀਂ ਮੌਕੇ ਤੇ ਸੀ ਜਸ਼ਨ, ਕੀ ਗੱਲ ਕੀ ਹੋਈ ਹੈ ਵੀਰੇ?
ਵੀਰੇ, ਉਧਰੋਂ ਆਇਆ ਸੀਗਾ ਤੇ ਗੱਡੀ ਮੈਂ ਵੇਖੀ ਆ ਠੁਕੀ ਬਸ।
ਅੱਛਾ।
ਮੈਂ ਉਧਰੋਂ ਆ ਰਿਹਾ ਸੀਗਾ ਜੀ।
ਦੋਸਤ ਨੇ ਜਾ ਕੇ
ਆਂਟੀ ਜੀ ਬੈਠੇ ਉੱਥੇ।
ਕੀ ਨਾਮ ਕੀ ਹੈ ਤੁਹਾਡਾ?
ਕਪਿਲ ਬਜਾਜ।
ਆਂਟੀ ਉੱਥੇ ਬੈਠੇ ਸੀ, ਉਹਨਾਂ ਦੇ ਵੀ ਵੱਜੀ ਹੈ।
ਕੀ ਹੋਇਆ, ਕਿ ਕਿਸ ਤਰ੍ਹਾਂ ਹੋਇਆ ਹੈ?
ਸਾਰੇ ਫੁੱਲ ਸਪੀਡ ਤੇ ਲੈ ਕੇ ਆਏ ਸੀ, ਮੈਂ ਅੰਦਰ ਸਮਾਨ ਦੇ ਰਿਹਾ ਸੀ ਉਸ ਟਾਈਮ, ਬਹੁਤ ਸਪੀਡ ਤੇ ਲੈ ਕੇ ਆਇਆ ਗੱਡੀ ਆ ਕੇ ਸਾਰੇ ਮੋਟਰਸਾਈਕਲ ਤੇ ਇੱਕ ਮਾਤਾ ਵੀ ਥੱਲੇ ਆਈ।
ਪਤਾ ਨਹੀਂ ਹਨੇਰੀ ਵਾਂਗੂ ਲੈ ਆਇਆ। ਹੁਣ ਸਾਧਨ ਲੰਘਦੇ ਅਸੀਂ ਧਿਆਨ ਥੋੜਾ ਰੱਖਦੇ ਹਾਂ ਜੀ ਕਿਵੇਂ ਹੁੰਦਾ।
ਮੈਨੂੰ ਲੱਗਦਾ ਨਸ਼ਾ ਨਸ਼ਾ ਹੋਰ ਵੀ ਨਸ਼ਾ ਚਿੱਟੇ ਚਿੱਟੇ ਦਾ ਨਸ਼ਾ ਕੀਤਾ ਹੋਇਆ ਨੇ।
ਬਹੁਤ ਸਪੀਡ 'ਚ ਲਿਆ।
ਅੱਛਾ ਜੀ।
ਤੇ ਮੈਂ ਉੱਥੇ ਦੁਕਾਨ ਤੇ ਬੈਠਾ ਸੀ, ਆਹ ਭਾਈ ਸਾਹਿਬ ਬਾਜ਼ਾਰ ਹੁਣੇ ਨਿਕਲੇ ਜਸਟ।
ਇੱਕ ਮਿੰਟ ਪਹਿਲਾਂ ਮੈਂ ਨਿਕਲ ਕੇ ਗਿਆ ਇੱਥੋਂ ਬਸ। ਆ ਮੇਰਾ ਮੋਟਰਸਾਈਕਲ ਤੋੜਦਾ, ਆਹ ਤੋੜਦਾ, ਉਹ ਮੋਟਰਸਾਈਕਲ ਤੋੜਤਾ, ਉਹ ਮੇਰਾ ਕਾਊਂਟਰ ਤੋੜਦਾ, ਡਰਮੇ ਤੋੜਤੀ ਸਾਰੀਆਂ।
ਹਾਂਜੀ, ਇਹਨੇ ਬਹੁਤ ਸਪੀਡ 'ਚ ਪਤਾ ਨਹੀਂ ਕਿਵੇਂ ਹਨੇਰੀ ਨਾਲ ਹਨੇਰੀ ਵਾਂਗੂ ਲਿਆ, ਬਿਲਕੁਲ ਹਨੇਰੀ ਵਾਂਗੂ ਆਈ ਹੈ ਗੱਡੀ।
ਅੱਛਾ।
ਆਹ ਤੇ ਮੇਰਾ ਮੋਟਰਸਾਈਕਲ ਖੜਾ ਸੀ, ਪਰਲੇ ਪੜੋਸੀ ਦੇ ਨਾਲ ਖੜਾ ਸੀ, ਆਹ ਭਾਈ ਸਾਹਿਬ ਦਾ ਇਹਨਾਂ ਦਾ ਵੀ ਖੜਾ ਸੀ।
ਮੇਰਾ ਮੋਟਰਸਾਈਕਲ ਸਾਰਾ ਇਕੱਠਾ ਹੋ ਗਿਆ ਸਰ।
ਹੂੰ ਹੂੰ
ਤੇ ਇਹਨੇ ਪਤਾ ਨਹੀਂ ਕਿਸ ਹਿਸਾਬ ਨਾਲ ਗੱਡੀ ਦਾਰੂ ਪੀਤੀ ਹੈ, ਕੀ ਕੀਤੀ ਹੈ, ਉਹਨੇ ਗੱਡੀ ਠੁੱਕਦੀ ਹੈ ਨਸ਼ੇ 'ਚ, ਗੱਡੀ ਠੁੱਕਦਿਆਂ ਨਾਲ ਹੀ ਗੱਡੀ 'ਚੋਂ ਭੱਜ ਗਿਆ, ਨਿਕਲ ਗਿਆ ਆਪ।
ਅੱਛਾ, ਫਰਾਰ ਹੋ ਗਏ। ਕੋਈ ਨਸ਼ਾ ਪਤਾ ਕਰ ਰੱਖਿਆ ਸੀ ਇਹਨਾਂ ਨੇ?
ਹਾਂਜੀ ਭਰਾ, ਨਸ਼ਾ ਪਤਾ ਕੀਤਾ ਹੋਊਗਾ ਜੀ ਜ਼ਰੂਰ ਆਂਦਾ, ਐਵੇਂ ਤਾਂ ਗੱਡੀ ਇੰਨੀ ਸਪੀਡ ਆਂਦੀ ਨਹੀਂ।
ਹੂੰ ਹੂੰ ਠੀਕ।
ਆਹ ਹਾਂਜੀ, ਤਿੰਨੇ ਮੋਟਰਸਾਈਕਲ ਚੂਰਾ ਚੂਰ ਹੋ ਗਿਆ ਜੀ ਸਾਡੇ।
ਇਹਨਾਂ ਦਾ।
ਕੀ ਗੱਲ ਕੀ ਹੋਈ ਹੈ ਜੀ ਤੁਹਾਡੀ ਕੁੜੀ ਨੂੰ?
ਇਹ ਮੇਰੇ ਘਰੋਂ ਆ ਰਹੀ ਸੀ ਇੱਧਰ ਨੂੰ, ਉਧਰੋਂ ਗੱਡੀ ਆਈ ਨਾ, ਇੱਕਦਮ ਵਿੱਚੇ ਹੀ ਪਾਤੀ ਇਹ।
ਅੱਛਾ ਜੀ। ਡਿਵਾਈਡਰ ਤੇ ਚੜਾ।
ਹਾਂ, ਤੇ ਅੱਗੋਂ ਵਿੱਚੋਂ ਕੱਢੀ ਇਹਨੂੰ।
ਕਿੰਨੀ ਕੁ ਸੱਟ ਵੱਜੀ ਹੈ ਜੀ ਕੁੜੀ ਨੂੰ?
ਸੱਟ ਤੇ ਦੇਖੋ ਤੁਹਾਡੇ ਸਾਹਮਣੇ ਹੀ ਹੈ।
ਤੇ ਲੱਗੀ, ਪੈਰ ਤੇ ਲੱਗੀ, ਸਿਰ ਤੇ ਲੱਗੀ ਹੈ।
ਆ ਵੇਖੋ, ਇੱਧਰ ਲੱਗੀ ਹੈ।